ਬਾਈ ਦਾ ਰੇਸ਼ਮ ਸਿੰਘ ਨਾਮ ਸੀਗਾ ਜੀ। ਬਾਈ ਕੰਮ ਕਰਨ ਦਾ ਸੀਗਾ ਵਾ ਪੈਲਸਾਂ ਦੇ ਵਿੱਚ ਵੇਟਰਗਿਰੀ ਦਾ, ਤੇ ਆ ਸਟੇਡੀਅਮ ਦੇ ਵਿੱਚ ਮੈਚ ਖੇਡਣ ਆਇਆ ਸੀਗਾ। ਸਵੇਰੇ ਹੀ ਮੈਨੂੰ ਕਹਿ ਕੇ ਆਇਆ ਬਾ ਉਰੇ ਹੈ। ਮੈਂ ਵੀ ਨਾਲ ਨਾਲ ਕੰਮ ਤੇ ਆ ਰਿਹਾ ਸੀਗਾ ਤੇ ਮੈਨੂੰ ਫੋਨ ਕਰਿਆ ਉਰੋਂ ਕਿਸੇ ਵੀਰੇ ਨੇ, ਕਹਿੰਦੇ ਵੀ ਤੇਰੇ ਭਰਾ ਦਾ ਐਕਸੀਡੈਂਟ ਹੋ ਗਿਆ, ਸੱਟ ਲੱਗੀ। ਮੈਂ ਸਿੱਧਾ ਇੱਧਰ ਨੂੰ ਆ ਗਿਆ ਤੇ ਉਰੇ ਆ ਕੇ ਦੇਖਿਆ ਮੇਰੇ ਭਾਈ ਦੀ ਡੈੱਡ ਬੋਡੀ ਪਈ ਸੀਗੀ। ਤੇ ਹਾਂਜੀ, ਉਮਰ ਇਹਦੀ ਅਠਾਈ ਉਨੱਤੀ ਸਾਲ ਉਮਰ ਸੀਗੀ ਜੀ। ਘਰ 'ਚ ਦੋ ਭਰਾ ਰਹਿ ਗਏ ਜੀ, ਅਸੀਂ ਤਿੰਨ ਭਰਾ ਸੀਗੇ, ਇੱਕ ਪਿਤਾ ਜੀ। ਨਹੀਂ, ਅਨਮੈਰਿਡ ਸੀਗਾ ਜੀ। ਇਹ ਸਾਰੀ ਪੱਠੇ ਵਾਲਿਆਂ ਦੀ ਅੰਗ- ਅਣਗਹਿਲੀ ਆ ਜੀ। ਜੋ ਟਰਾਲੀ ਚਲਾਉਂਦੇ ਨੇ ਡਰਾਈਵਰ ਜੀ, ਉਹ ਚਾਰ ਚਾਰ ਪੰਜ ਪੰਜ ਹਜ਼ਾਰ ਇੱਟ ਪਾਉਂਦੇ ਨੇ ਤੇ ਨਸ਼ਾ ਕਰ ਲੈਂਦੇ ਨੇ। ਸਵੇਰੇ ਤਿੰਨ ਤਿੰਨ ਵਜੇ ਟਰਾਲੀਆਂ ਖਿੱਚ ਦਿੰਦੇ ਨੇ, ਨਾ ਦੇਖਦੇ ਨੇ ਕਿ ਕੋਈ ਰੋਡ ਤੇ ਹੋਰ ਵੀ ਜਾ ਰਿਹਾ ਹੈ। ਤੇ ਉਹਨਾਂ ਨੇ ਮੇਰੇ ਭਰਾ ਨੂੰ ਉੱਤੇ ਟਾਇਰ ਚੜਾਤਾ।
ਕੋਈ ਗੱਲ ਨਹੀਂ।
ਓ ਭਰਾਵਾ।
ਅ, ਮੇਰਾ ਨਾਮ ਕਾਂਸਟੇਬਲ ਵਿੱਕੀ ਸਿੰਘ ਹੈ ਜੀ। ਅ, ਸਾਡੀ ਡਿਊਟੀ ਇੱਥੇ ਹੀ ਸੰਗਰੂਰ ਬਾਈਪਾਸ ਰੋਡ ਤੇ ਹੁੰਦੀ ਹੈ ਜੀ ਤੇ ਸਾਡੀ ਸਾਡਾ ਏਰੀਆ ਹੈਗਾ ਜੀ ਨਵੇਂ ਬੱਸ ਅੱਡੇ ਤੋਂ ਲੈ ਕੇ ਗੱਜੂ ਮਾਜਰਾ ਜੀ। ਇੱਥੇ ਹੁਣੇ ਹੁਣੇ ਸਾਨੂੰ ਸੂਚਨਾ ਮਿਲੀ ਕਿ ਇੱਥੇ ਐਕਸੀਡੈਂਟ ਹੋਇਆ ਜੀ, ਕਿਸੇ ਟਰਾਲੀ ਨਾਲ ਮੋਟਰਸਾਈਕਲ ਦਾ ਹੋਇਆ ਜੀ। ਮਤਲਬ ਪੇਸ਼ੈਂਟ ਬਹੁਤ ਹੀ ਜ਼ਿਆਦਾ ਗੰਭੀਰ ਹਾਲਤ 'ਚ ਸੀਗਾ। ਅਸੀਂ ਦਸਾਂ ਪੰਜ ਦਸ ਮਿੰਟਾਂ 'ਚ ਪਹੁੰਚੇ ਜੀ ਇੱਥੇ ਤੇ ਦੇਖਿਆ ਕਿ ਹਾਲਤ ਉਹਦੀ ਜ਼ਿਆਦਾ ਹੀ ਗੰਭੀਰ ਸੀਗੀ। ਅਸੀਂ ਤੁਰੰਤ ਐਂਬੂਲੈਂਸ ਨੂੰ ਕਾਲ ਕੀਤਾ, ਇੱਕ ਦੋ ਮਿੰਟ 'ਚ ਐਂਬੂਲੈਂਸ ਪਹੁੰਚ ਗਈ ਸੀ ਤੇ ਉਸ ਪੇਸ਼ੈਂਟ ਨੂੰ ਅਸੀਂ ਹੁਣੇ ਹੁਣੇ ਜੀ ਹਸਪਤਾਲ ਪਹੁੰਚਾਇਆ ਗਿਆ।
ਤੁਹਾਨੂੰ ਲੱਗਦਾ ਹੈਗਾ ਕਿ ਓਵਰ ਸਪੀਡ ਸੀਗੀ ਟਰਾਲੀ, ਕਿਵੇਂ ਸੀਗੀ ਕਿ ਮੌਕੇ
ਅ, ਹਾਂਜੀ ਸਰ, ਲ- ਲੱਗ ਰਿਹਾ ਵੀ ਪੇਸ਼ੈਂਟ ਜ਼ਿਆਦਾ ਗੰਭੀਰ ਸੀਗਾ, ਟਰਾਲੀ ਓਵਰ ਸਪੀਡ ਸੀਗੀ ਤੇ ਨਾਲ ਦੱਸਿਆ ਜਾ ਰਿਹਾ ਵੀ ਉਹਨਾਂ ਦੀ ਨਸ਼ਾ ਵੀ ਕੀਤਾ ਹੋਇਆ ਸੀ ਟਰਾਲੀ ਵਾਲਿਆਂ ਨੇ। ਹਾਂਜੀ।
ਲੱਗਦਾ ਹੈਗਾ ਕਿ ਇਹਨਾਂ ਨੂੰ ਠੱਲ ਪਾਣੀ ਚਾਹੀਦੀ ਹੈ ਕਿ ਜਿਹੜੇ ਓਵਰਲੋਡ ਵਾਹਨ ਚਲਾ ਰਹੇ?
ਹਾਂਜੀ ਹਾਂਜੀ ਸਰ, ਇਹ ਜ਼ਰੂਰ ਦੇਖਣਾ ਚਾਹੀਦਾ ਇਹਨਾਂ ਨੂੰ, ਜ਼ਰੂਰ ਸ਼ਿਕੰਜਾ ਕੱਸਣਾ ਚਾਹੀਦਾ ਜੀ, ਕਿਉਂਕਿ ਟਰਾਲੀ ਓਵਰਲੋਡਡ ਤੇ ਓਵਰ ਸਪੀਡਡ ਹੈ ਜੀ।
ਇਹ ਕਿਹੜੀ ਲੋਕੇਸ਼ਨ ਤੇ ਐਕਸੀਡੈਂਟ ਹੋਇਆ?
ਸਰ, ਇਹ ਨਵਾਂ ਬੱਸ ਅੱਡੇ ਤੇ ਜਦੋਂ ਆਪਾਂ ਸੰਗਰੂਰ ਬਾਈਪਾਸ ਨੂੰ ਜਾਂਦੇ ਹਾਂ ਜੀ, ਬਸ ਪੰਜ ਸੌ ਮੀਟਰ ਅੱਗੇ ਹੈ ਜੀ।